ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡ ਦਿੰਦਾ ਹੈ, ਜੋ ਪ੍ਰਾਣੀ ਮਮਤਾ ਤਜੇ ਲੋਭ ਮੋਹ ਹੰਕਾਰ, ਕਹੋ ਨਾਨਕ ਆਪਣ ਤਰੇ ਔਰਨ ਲੇਤ ਉਦਾਰ। ਵੀ ਜਿਹੜਾ ਮਨੁੱਖ ਮਮਤਾ ਨੂੰ ਛੱਡ ਦਿੰਦਾ ਹੈ, ਕਾਮ ਕ੍ਰੋਧ ਵਿਸ਼ੇ ਵਿਕਾਰਾਂ ਨੂੰ ਛੱਡ ਦਿੰਦਾ ਹੈ, ਸਤਿਗੁਰ ਕਹਿੰਦੇ ਨੇ ਉਹ ਆਪ ਵੀ ਤਰ ਜਾਂਦਾ ਹੈ, ਔਰਨ ਲੇਤ ਉਧਾਰ, ਤੇ ਹੋਰਾਂ ਦਾ ਵੀ ਉਧਾਰ ਜਿਹੜਾ ਹੈ ਨਾ ਉਹ ਮਨੁੱਖ ਕਰ ਦਿੰਦਾ ਹੈ। ਕਿਉਂਕਿ ਵਿਕਾਰਾਂ ਨੂੰ ਛੱਡਿਆਂ ਹੀ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਇਹ ਰੱਬ ਵਾਲੇ ਪਾਸੇ ਨੂੰ ਤੁਰੇਗਾ। ਹੁਣ ਦੂਜਾ ਪੱਖ ਵੀ ਤਿਆਗਣਾ ਕਦੋਂ ਹੈ ਤੇ ਕਿਸ ਢੰਗ ਦੇ ਨਾਲ ਹੈ। ਕੁਝ ਕੁ ਉਦਾਹਰਨਾਂ ਆਪਾਂ ਸਮਾਜ ਵਿੱਚੋਂ ਲੈ ਲਈਏ ਤਾਂ ਜੋ ਸਾਡੀ ਗੱਲ ਪਕੜ ਦੇ ਵਿੱਚ ਆਵੇ ਵੀ ਤਿਆਗ ਮਨੁੱਖ ਨੇ ਕਰਨਾ ਕੀ ਅਸਲ ਦੇ ਵਿੱਚ। ਆਪਾਂ ਵੇਖਦੇ ਹਾਂ ਇੱਕ ਪੰਛੀ ਉਹ ਆਪਣੇ ਆਲਣੇ ਦੇ ਵਿੱਚ ਆਂਡੇ ਦਿੰਦਾ, ਜਿਹੜੇ ਉਤਪਤੀ ਆਂਡਿਆਂ ਤੋਂ ਹੁੰਦੀ ਹੈ, ਕਿਉਂਕਿ ਚਾਰ ਤਰ੍ਹਾਂ ਦੀ ਉਤਪਤੀ ਹੈ, ਅੰਡਜ, ਜੇਰਜ, ਸੇਤਜ, ਉਤਪਜ। ਜਿਹੜੀ ਆਂਡਿਆਂ ਤੋਂ ਉਤਪਤੀ ਹੁੰਦੀ ਹੈ ਉਹ ਆਂਡੇ ਦਿੰਦੀ ਹੈ ਕੋਈ ਵੀ ਜਾਨਵਰ ਜਿਹੜਾ ਖੰਭਾਂ ਵਾਲਾ ਹੈ, ਤੇ ਉਸ ਆਂਡਿਆਂ ਨੂੰ ਉਹ ਆਲਣੇ ਦੇ ਵਿੱਚ ਰੱਖਦੀ ਹੈ। ਤੇ ਖਿਆਲ ਕਰਨਾ ਉਹਦੇ ਆਂਡਿਆਂ ਦੇ ਉੱਪਰ ਕਵਰ ਹੈ, ਤੇ ਜੇ ਉਹ ਕਵਰ ਸਮੇਂ ਤੋਂ ਪਹਿਲਾਂ ਟੁੱਟ ਜਾਏ ਤੇ ਉਹਦੇ ਅੰਦਰ ਬੱਚਾ ਨਹੀਂ ਪੈਦਾ ਹੁੰਦਾ। ਦੂਸਰੀ ਗੱਲ, ਜੇ ਉਹ ਸਮੇਂ ਸਿਰ ਉੱਪਰਲਾ ਕਵਰ ਨਾ ਟੁੱਟੇ ਤਾਂ ਵੀ ਬੱਚਾ ਅੰਦਰ ਘੁੱਟ ਕੇ ਮਰ ਜਾਂਦਾ ਹੈ। ਹੁਣ ਉਸ ਆਂਡੇ ਦਾ ਬਾਹਰਲਾ ਕਵਰ ਕਦੋਂ ਤਿਆਗਣਾ ਹੈ ਇਹ ਉਹ ਮਾਂ ਜਾਣਦੀ ਹੈ, ਉਹਨੂੰ ਪਤਾ ਲੱਗ ਜਾਂਦਾ ਤੇ ਉਹ ਆਪ ਹੀ ਉਹਦਾ ਕਵਰ ਤੋੜ ਦਿੰਦੀ ਹੈ ਤੇ ਅੰਦਰੋਂ ਬੱਚਾ ਪੈਦਾ ਹੋ ਜਾਂਦਾ ਹੈ, ਚੂਚਾ ਪੈਦਾ ਹੋ ਜਾਂਦਾ ਕੋਈ ਵੀ ਜਾਨਵਰ ਦਾ ਜਿਹੜੇ ਅੰਡਿਆਂ ਤੋਂ ਪੈਦਾ ਹੁੰਦੇ ਨੇ। ਫਿਰ ਦੂਸਰੀ ਗੱਲ, ਜੇਕਰ ਉਹ ਪਹਿਲਾਂ ਟੁੱਟ ਜਾਏ ਤਾਂ ਵੀ ਬੱਚਾ ਨਹੀਂ ਪੈਦਾ ਹੋਣਾ, ਜੇ ਨਾ ਟੁੱਟੇ ਤੇ ਤਾਂ ਵੀ ਬੱਚਾ ਮਰ ਜਾਂਦਾ। ਤੇ ਜਦੋਂ ਫਿਰ ਉਹ ਬੱਚਾ ਪੈਦਾ ਹੋ ਜਾਂਦਾ ਹੈ ਤੇ ਖਿਆਲ ਕਰਨਾ ਉਹ ਉੜਨ ਵਾਲਾ ਹੈ, ਖੰਭਾਂ ਵਾਲਾ ਹੈ। ਮਾਂ ਉਹਨੂੰ ਦੂਰ ਦਰਾਡੇ ਤੋਂ ਚੋਗਾ ਚੁਗ ਕੇ ਉਹਦੇ ਮੁਖ ਵਿੱਚ ਪਾਉਂਦੀ ਹੈ, ਉਹਦੀ ਪਾਲਣ ਪੋਸ਼ਣ ਕਰਦੀ ਹੈ। ਤੇ ਜਦੋਂ ਉਹ ਬੱਚਾ ਵੱਡਾ ਹੋ ਜਾਂਦਾ ਹੈ ਨਾ, ਉਹ ਮਾਂ ਜਿਹੜੀ ਹੈ ਨਾ ਆਪ ਹੀ ਉਸ ਬੱਚੇ ਨੂੰ ਆਲਣੇ ਤੋਂ ਬਾਹਰ ਸੁੱਟ ਦਿੰਦੀ ਹੈ। ਬੱਚਾ ਕਹੇਗਾ ਵੀ ਮਾਂ ਮੇਰੀ ਪ੍ਰਤਪਾਲਣਾ ਕਰਨ ਵਾਲੀ, ਪਰ ਅੱਜ ਮੈਨੂੰ ਮਾਰਨ ਦੇ ਉੱਤੇ ਤੁਲੀ ਹੋਈ ਹੈ। ਨਹੀਂ, ਇਹ ਭਾਵਨਾ ਉਸ ਮਾਂ ਦੀ ਨਹੀਂ ਹੈ। ਹੁਣ ਜੇ ਉਸ ਬੱਚੇ ਨੂੰ ਖੰਭ ਆਉਣ ਤੋਂ ਪਹਿਲਾਂ ਸੁੱਟ ਦਿੱਤਾ ਜਾਵੇ ਉਹਦਾ ਆਲ੍ਹਣਾ ਤਿਆਗ ਦਿੱਤਾ ਜਾਵੇ ਤਾਂ ਵੀ ਖਤਰਨਾਕ ਹੈ, ਤੇ ਜੇਕਰ ਉਸ ਬੱਚੇ ਨੂੰ ਆਲ੍ਹਣਾ ਤਿਆਗਣ ਵਾਸਤੇ ਕਿਹਾ ਹੀ ਨਾ ਜਾਵੇ ਤੇ ਯਾਦ ਰੱਖਿਓ ਉਹ ਖੰਭਾਂ ਦੇ ਨਾਲ ਉੜ ਕੇ ਅਸਮਾਨ ਦੀ ਉਡਾਰੀ ਨਹੀਂ ਮਾਰ ਸਕੇਗਾ। ਮਾਂ ਨੂੰ ਪਤਾ ਏ ਉਸ ਬੱਚੇ ਦਾ ਆਲ੍ਹਣਾ ਕਦੋਂ ਤਿਆਗਣਾ ਏ। ਪਹਿਲੀ ਨਜ਼ਰੇ ਬੱਚੇ ਨੂੰ ਦੁਸ਼ਮਣ ਲੱਗੇਗੀ ਮਾਂ, ਪਰ ਜਦੋਂ ਆਪਣੇ ਖੰਭਾਂ ਦੇ ਨਾਲ ਉੜ ਕੇ ਆਕਾਸ਼ ਦੇ ਵਿੱਚ ਉਹ ਜਾਏਗਾ ਬੱਚਾ, ਉਹਨੂੰ ਸਮਝ ਆ ਗਈ ਕਿ ਹੁਣ ਮੇਰਾ ਸਮਾਂ ਆ ਗਿਆ, ਮੈਂ ਇਸ ਆਲ੍ਹਣੇ ਨੂੰ ਜਿਹੜਾ ਹੈ ਨਾ ਉਹ ਤਿਆਗ ਦੇਣਾ ਹੈ। ਹੋਰ ਬਹੁਤ ਸਾਰੀਆਂ ਸਮਾਜ ਦੇ ਵਿੱਚ ਸਾਡੇ ਉਦਾਹਰਨਾਂ ਨੇ। ਇੱਕ ਬੱਚੀ ਹੈ, ਕਿਸੇ ਵਿਹੜੇ ਵਿੱਚ ਪਲਦੀ ਹੈ, ਯਾਦ ਰੱਖਿਓ ਉਹਦੀ ਉਮਰ ਹੁੰਦੀ ਹੈ, ਉਹ ਆਪਣੇ ਬਾਬਲ ਦਾ ਵਿਹੜਾ ਤਿਆਗਦੀ ਹੈ, ਆਪਣੇ ਪਤੀ ਦੇ ਘਰ ਜਾਂਦੀ ਹੈ, ਉੱਥੇ ਸੁੱਖ ਆਨੰਦ ਮਾਣਦੀ ਹੈ, ਪਰਿਵਾਰ ਨੂੰ ਵਧਾਉਂਦੀ ਹੈ। ਪਰ ਖਿਆਲ ਕਰਨਾ, ਜੇ ਉਹ ਬੱਚੀ ਉਮਰ ਤੋਂ ਪਹਿਲਾਂ ਵਿਹੜਾ ਤਿਆਗ ਦੇਵੇ ਤਾਂ ਵੀ ਨੁਕਸਾਨ ਹੈ, ਤੇ ਜੇ ਉਹ ਬਾਬਲ ਦਾ ਵਿਹੜਾ ਤਿਆਗੇ ਹੀ ਨਾ ਤੇ ਉਹ ਗ੍ਰਸਤ ਦਾ ਉਹ ਜੀਵਨ ਪੰਧ ਅੱਗੇ ਨਹੀਂ ਚਲਾ ਸਕਦੀ। ਸਮੇਂ ਸਿਰ ਬਾਬਲ ਦਾ ਵਿਹੜਾ ਤਿਆਗਿਆ ਹੋਇਆ ਉਹਦੀ ਜ਼ਿੰਦਗੀ ਦੇ ਅੰਦਰ ਆਨੰਦ ਹੈ। ਫਲ ਦੀ ਉਦਾਹਰਨ ਲੈ ਲੈਂਦੇ ਹਾਂ। ਫਲ ਲੱਗਾ ਫਲਦਾਰ ਰੁੱਖ ਨੂੰ, ਜੇ ਉਹ ਫਲ ਲੱਗਾ ਹੋਇਆ ਸਮੇਂ ਤੋਂ ਪਹਿਲਾਂ ਟਾਹਣੀ ਦੇ ਨਾਲੋਂ ਟੁੱਟ ਜਾਏ, ਟਾਹਣੀ ਦਾ ਤਿਆਗ ਕਰ ਦੇਵੇ ਤਾਂ ਵੀ ਨੁਕਸਾਨ ਹੈ। ਅੱਜ ਕੱਲ੍ਹ ਬਹੁਤ ਹਨੇਰੀ ਆਉਂਦੀ ਹੈ, ਹਨੇਰੀ ਦੇ ਨਾਲ ਕਈ ਵਾਰ ਫਲ ਜਿਹੜੇ ਨੇ ਟੁੱਟ ਜਾਂਦੇ ਨੇ। ਉਹ ਟੁੱਟੇ ਹੋਏ ਫਲ ਕਿਸੇ ਕੰਮ ਦੇ ਨਹੀਂ, ਕੋਈ ਕਦਰ ਕੀਮਤ ਨਹੀਂ ਹੈ। ਪਰ ਯਾਦ ਰੱਖਿਓ, ਜਦੋਂ ਉਹ ਫਲ ਪੱਕ ਜਾਂਦਾ ਹੈ, ਪੱਕਣ ਤੋਂ ਬਾਅਦ ਉਹ ਮਾਲਕ ਦੇ ਦਰ ਦੇ ਉੱਤੇ ਜਾਂਦਾ, ਉਹਦੀ ਕਦਰ ਕੀਮਤ ਪੈਂਦੀ ਹੈ। ਪਰ ਜੇ ਉਹ ਟਾਹਣੀ ਦਾ ਮੁੜ ਤਿਆਗ ਹੀ ਨਾ ਕਰੇ ਤੇ ਉਹ ਉੱਪਰ ਹੀ ਪਿਆ ਪਿਆ ਉਹਦੇ ਵਿੱਚ ਕੀੜੇ ਚੱਲਣ ਲੱਗ ਪੈਂਦੇ ਨੇ, ਤਾਂ ਵੀ ਨਹੀਂ ਪਰਵਾਨਿਆ ਜਾਂਦਾ, ਉਹਦੀ ਕਦਰ ਕੀਮਤ ਜਿਹੜੀ ਆ ਉਹ ਫਿਰ ਵੀ ਨਹੀਂ ਪੈਂਦੀ। ਤਿਆਗਣਾ ਕਿਸ ਵਕਤ ਹੈ, ਇਹ ਬੜਾ ਜ਼ਰੂਰੀ ਹੈ। ਇਤਿਹਾਸ ਦੇ ਵਿੱਚੋਂ ਆਪਾਂ ਇੱਕ ਘਟਨਾ ਲਈਏ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਸ ਵਕਤ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਉਹਨਾਂ ਦੇ ਵਿਆਹ ਦੇ ਵਾਸਤੇ ਚੱਲੇ ਨੇ, ਜੰਜ ਚੜ੍ਹਨ ਲੱਗੀ ਹੈ ਤੇ ਉਸ ਜੰਜ ਨੂੰ ਵੇਖਣ ਦੇ ਵਾਸਤੇ ਬਹੁਤ ਸਾਰੀ ਸੰਗਤ ਆਈ ਆ, ਦੇਖ ਰਹੀ ਆ ਉਸ ਸੰਗਤ ਨੂੰ, ਉਸ ਜੰਜ ਚੜ੍ਹਦੀ ਹੋਈ ਨੂੰ। ਤੇ ਉਸ ਭੀੜ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਹੈ ਤੇ ਉਸ ਜੰਜ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਭ ਤੋਂ ਛੋਟਾ ਸਾਹਿਬਜ਼ਾਦਾ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਬਚਪਨ ਦਾ ਨਾਮ ਤਿਆਗਮਲ ਸੀ। ਸ਼ਹਿਜ਼ਾਦਾ ਤਿਆਗਮਲ ਵੀ 4 ਕੁ ਸਾਲ ਦੀ ਉਮਰ ਹੈ, ਉਹ ਵੀ ਬਰਾਤ ਵਾਸਤੇ ਤੁਰਿਆ ਏ, ਵਧੀਆ ਕੱਪੜੇ ਸੁੰਦਰ ਪਾਏ ਹੋਏ ਨੇ। ਜਦੋਂ ਵੇਖਦੇ ਨੇ ਵੀ ਉਸ ਭੀੜ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਹਮ ਉਮਰ ਹੀ ਹੈ, ਉਹ ਅੱਗੇ ਨੂੰ ਆਉਂਦਾ ਏ, ਪਰ ਲੋਕ ਉਹਨੂੰ ਧੱਕਾ ਦੇ ਕੇ ਮਗਰ ਭੇਜ ਦਿੰਦੇ ਨੇ, ਉਹ ਆਨੰਦ ਨਹੀਂ ਮਾਣ ਰਿਹਾ। ਤੇ ਸ਼ਹਿਜ਼ਾਦਾ ਤਿਆਗਮਲ ਜੀ ਉਹਦੇ ਕੋਲ ਪਹੁੰਚਦੇ ਨੇ। ਕੀ ਵੇਖਦੇ ਨੇ ਵੀ ਉਹਦੇ ਸਰੀਰ ਦੇ ਉੱਪਰ, ਉਹਦੇ ਤਨ ਦੇ ਉੱਤੇ ਕੋਈ ਕੱਪੜਾ ਨਹੀਂ ਹੈ। ਤਿਆਗਮਲ ਜੀ ਪੁੱਛਦੇ ਨੇ, ਕਹਿਣ ਲੱਗੇ, ਹਾਣੀ ਤੂੰ ਕੱਪੜੇ ਕਿਉਂ ਨਹੀਂ ਪਾਏ? ਤੇਰੇ ਘਰ ਵਾਲਿਆਂ ਨੇ ਤੈਨੂੰ ਸਵਾ ਕੇ ਨਹੀਂ ਦਿੱਤੇ? ਉਹ ਬੱਚਾ ਕਹਿਣ ਲੱਗਾ ਵੀ ਨਹੀਂ, ਕੱਪੜੇ ਤੇ ਬੜੀ ਦੂਰ ਦੀ ਗੱਲ ਹੈ, ਘਰ ਦੇ ਵਿੱਚ ਤੇ ਇੰਨੀ ਗਰੀਬੀ ਹੈ ਕਿ ਕਈ ਵਕਤ ਭੁੱਖਿਆਂ ਸੌਣਾ ਪੈਂਦਾ ਏ, ਕੱਪੜੇ ਤੇ ਬੜੀ ਦੂਰ ਦੀ ਗੱਲ ਹੈ। ਤਿਆਗਮਲ ਜੀ ਉਮਰ 4 ਕੁ ਸਾਲ ਦੀ ਹਾਣੀ ਨੇ ਆਪਣੇ ਕੱਪੜੇ ਉਤਾਰੇ, ਉਸ ਬੱਚੇ ਦੇ ਪਵਾ ਕੇ ਆਪ ਘਰ ਚਲੇ ਗਏ। ਮਾਤਾ ਨਾਨਕੀ ਜੀ ਉਹ ਤੇ ਭਾਵੇਂ ਗੁੱਸੇ ਹੋਏ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਥਾਪੜਾ ਦਿੱਤਾ। ਸਾਹਿਬ ਕਹਿਣ ਲੱਗੇ ਵੀ ਜਿਹੜੇ ਕੰਮ ਵਾਸਤੇ ਦੁਨੀਆ ਦੇ ਵਿੱਚ ਤੁਸੀਂ ਆਏ ਹੋ, ਉਸ ਕੰਮ ਨੂੰ ਤੁਸੀਂ ਕਰਨ ਵੀ ਲੱਗ ਪਏ ਹੋ। ਤੇ ਖਿਆਲ ਕਰਨਾ, ਉਹੀ ਗੁਰੂ ਤੇਗ ਬਹਾਦਰ ਮਹਾਰਾਜ ਬਣ ਕੇ ਤੇ ਦਿੱਲੀ ਦੀ ਚਾਂਦਨੀ ਚੌਂਕ ਦੇ ਅੰਦਰ ਆਪਣੇ ਸਰੀਰ ਦਾ ਤਿਆਗ ਕਰਕੇ ਇੱਕ ਡੁੱਬਦੇ ਹੋਏ ਧਰਮ ਨੂੰ ਉਹਨੂੰ ਬਚਾ ਲਿਆ ਸੀ। ਔਰ ਯਾਦ ਰੱਖਿਓ, ਤਿਆਗ ਦਾ ਲਾਭ ਕਿੰਨਾ ਹੈ, ਸਮੇਂ ਸਿਰ ਕੀਤਾ ਹੋਇਆ ਤਿਆਗ ਉਹਦਾ ਲਾਭ ਕਿੰਨਾ ਹੈ। ਹਰੇਕ ਵਕਤ ਜਦੋਂ ਵੀ ਗੁਰਤਾ ਗੱਦੀ ਬਦਲਦੀ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਤੇ ਯਾਦ ਰੱਖਿਓ, ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੁੱਤਰਾਂ ਨੇ ਸ਼੍ਰੀ ਚੰਦ ਤੇ ਲਖਮੀ ਦਾਸ ਨੇ ਝਗੜਾ ਖੜਾ ਕੀਤਾ ਹੈ ਵੀ ਇਹ ਗੁਰਗੱਦੀ ਤੇ ਸਾਨੂੰ ਚਾਹੀਦੀ ਹੈ, ਅਸੀਂ ਹੱਕਦਾਰ ਹਾਂ। ਪਰ ਗੁਰੂ ਘਰ ਦੇ ਵਿੱਚ ਤੇ ਗੁਰਗੱਦੀ ਉਹਨੂੰ ਮਿਲਦੀ ਸੀ ਜਿਹੜਾ ਗੁਣਾਂ ਦੇ ਨਾਲ ਭਰਪੂਰ ਹੁੰਦਾ ਸੀ, ਜੋ ਉਹਦੇ ਲਾਇਕ ਹੁੰਦਾ ਸੀ। ਇਹ ਗੱਲ ਅੱਗੇ ਤੋਂ ਅੱਗੇ ਚੱਲਦੀ ਹੈ। ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਿੰਦੇ ਨੇ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸੁਪੁੱਤਰ ਦਾਸੂ ਜੀ ਤੇ ਦਾਤੂ ਜੀ ਉਹ ਝਗੜਾ ਖੜਾ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਿੰਦੇ ਨੇ ਤੇ ਉਹਨਾਂ ਦੇ ਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ ਉਹ ਝਗੜਾ ਕਰਦੇ ਨੇ। ਗੁਰੂ ਰਾਮਦਾਸ ਮਹਾਰਾਜ ਆਪਣੇ ਸਭ ਤੋਂ ਛੋਟੇ ਸੁਪੁੱਤਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੰਦੇ ਨੇ ਤੇ ਉਹਨਾਂ ਦੇ ਵੱਡੇ ਭਰਾ ਪ੍ਰਿਥੀ ਚੰਦ ਉਹ ਝਗੜਾ ਕਰਦੇ ਨੇ। ਹਾਲਾਂਕਿ ਪ੍ਰਿਥੀ ਚੰਦ ਨੇ ਸਾਰੀ ਉਮਰ ਗੁਰਤਾ ਗੱਦੀ ਪ੍ਰਾਪਤ ਕਰਨ ਵਾਸਤੇ ਯਤਨ ਤੋਂ ਯਤਨ ਕਰਦੇ ਰਹੇ, ਪਰ ਸਫਲ ਨਹੀਂ ਹੋ ਸਕੇ। ਪਰ ਖਿਆਲ ਕਰਨਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਆਪਣੇ ਕਿਸੇ ਪੁੱਤਰ ਨੂੰ ਦੇਣ ਦੀ ਬਜਾਏ ਆਪਣੇ ਪੋਤਰੇ ਨੂੰ ਦਿੱਤੀ, ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਪੁੱਤ ਨੂੰ, ਗੁਰੂ ਹਰਰਾਏ ਸਾਹਿਬ ਨੂੰ ਦਿੱਤੀ, ਆਪਣੇ ਪੋਤਰੇ ਨੂੰ ਦਿੱਤੀ। ਤੇ ਖਿਆਲ ਕਰਨਾ, ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਤੋਂ ਛੋਟੇ ਸੁਪੁੱਤਰ ਨੇ, ਉਹਨਾਂ ਨੇ ਸਤਿਗੁਰ ਨੂੰ ਬੇਨਤੀ ਕੀਤੀ ਵੀ ਸਤਿਗੁਰ ਦਾਤਾ ਜੀ, ਮੇਰੇ ਵਾਸਤੇ ਕੀ ਹੁਕਮ ਹੈ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਤੁਸੀਂ ਬਾਬੇ ਬਕਾਲੇ ਚਲੇ ਜਾਓ। ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਨੇ ਝਗੜਾ ਨਹੀਂ ਕੀਤਾ, ਉਹਨਾਂ ਨੇ ਤਿਆਗ ਕੀਤਾ, ਉਹਨਾਂ ਨੇ ਆਪਣੇ ਹੀ ਭਤੀਜੇ ਨੂੰ ਨਮਸਕਾਰ ਕੀਤੀ, ਗੁਰੂ ਮੰਨ ਲਿਆ। ਪਰ ਯਾਦ ਰੱਖਿਓ, ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਤੋਂ ਬਾਅਦ ਜਦੋਂ ਉਹ ਜੋਤੀ ਜੋਤ ਸਮਾਏ ਤੇ ਉਹ ਗੁਰਤਾ ਗੱਦੀ ਜਿਹੜੀ ਸੀ ਨਾ, ਉਹ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ ਆਈ। ਨਹੀਂ ਤੇ ਹਰ ਵਾਰੀ ਜਿਹਨੂੰ ਗੁਰਤਾ ਗੱਦੀ ਮਿਲਣੀ ਹੈ ਉਹ ਸਨਮੁਖ ਹੈ, ਤੇ ਪਹਿਲਾਂ ਗੁਰੂ ਸਾਹਿਬਾਨ ਉਹ ਨਮਸਕਾਰ ਕਰਕੇ ਆਪਣੇ ਹੱਥੀਂ ਜ਼ਿੰਮੇਵਾਰੀ ਦਿੰਦੇ ਸਨ ਗੁਰਤਾ ਗੱਦੀ ਦੀ। ਪਰ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਵਿੱਚ ਜੋਤੀ ਜੋਤ ਸਮਾਏ 30 ਮਾਰਚ ਸੰਨ 1664 ਨੂੰ, ਤੇ ਉੱਥੋਂ ਹੀ ਐਲਾਨ ਕਰ ਦਿੱਤਾ ਕਿ ਬਾਬਾ ਬਸੇ ਗ੍ਰਾਮ ਬਕਾਲੇ। ਦਿੱਲੀ ਤੋਂ ਗੁਰਤਾ ਗੱਦੀ ਬਕਾਲੇ ਦੀ ਧਰਤੀ ਨੂੰ ਚੱਲ ਕੇ ਆਈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਜੀਵਨ ਦੇ ਅੰਦਰ ਤਿਆਗ ਕੀਤਾ ਹੋਇਆ ਸੀਗਾ। ਜਦੋਂ ਤਿਆਗ ਦਾ ਗੁਣ ਆ ਜਾਵੇ ਤੇ ਸੱਚ ਜਾਣਿਓ, ਫਿਰ ਮਨੁੱਖ ਦਾ ਪਰਮੇਸ਼ਰ ਦੇ ਨਾਲ ਮਿਲਾਪ ਜਿਹੜਾ ਹੈ ਉਹ ਬਣ ਆਉਂਦਾ ਹੈ।